ਡੈਡੀ।
ਚਲੋ, ਇੱਕ ਜਾਣੇ ਦੀਆਂ ਕਿਤਾਬਾਂ ਜੋਗੇ ਤਾਂ ਹੋ ਹੀ ਗਏ ਹਨਾ।
ਮੰਮੀ, ਮੰਮੀ, ਡੈਡੀ ਆ ਗਿਆ।
ਮੰਮੀ, ਪੈਸੇ ਲੁਕੋ ਲੈ, ਨਹੀਂ ਤਾਂ ਫੇਰ ਡੈਡੀ ਅੱਜ ਤੇਰੇ ਤੋਂ ਪੈਸੇ ਖੋਹ ਕੇ ਲੈ ਜਾਊਗਾ।
ਉਹ ਕਿਵੇਂ ਲੁਕੋਈ ਜਾਨੀ ਐ? ਲਿਆ ਉਰੇ ਪੈਸੇ ਫੜਾ। ਅੱਜ 31 ਮਾਰਚ ਆ, ਠੇਕੇ ਟੁੱਟ ਗਏ, ਦਾਰੂ ਲੈ ਕੇ ਆਈਏ।
ਨਹੀਂ ਨਹੀਂ, ਇਹ ਤਾਂ ਮੈਂ ਜਵਾਕਾਂ ਦੀਆਂ ਕਿਤਾਬਾਂ ਵਾਸਤੇ ਰੱਖੇ ਹੋਏ ਨੇ।
ਉਹ ਤੇਰੇ ਦਿਮਾਗ 'ਚ ਨੁਕਸ ਆ? ਉਹ ਕਿਤਾਬਾਂ ਤਾਂ ਜਦੋਂ ਮਰਜ਼ੀ ਲੈ ਆਈਏ, ਹਰ ਰੋਜ਼ ਇੱਕੋ ਭਾਅ ਮਿਲਦੀਆਂ। ਉਹ ਦਾਰੂ ਅੱਜ ਮਸਾਂ ਸਸਤੀ ਹੋਈ ਆ, ਤੂੰ ਉਰੇ ਫੜਾ ਪੈਸੇ।
ਨਹੀਂ ਨਹੀਂ, ਦਾਰੂ ਨਹੀਂ ਲੈ ਕੇ ਆਉਣੀ। ਰੱਬ ਦਾ ਵਾਸਤਾ, ਇਹ ਨਾ ਲੈ ਕੇ ਜਾਓ। ਇਹ ਤਾਂ ਮੈਂ ਨਵੀਂ ਕਿਤਾਬਾਂ ਵਾਸਤੇ ਮਸਾਂ ਜੋੜੇ ਨੇ।
ਤੂੰ ਉਰੇ ਫੜਾ ਪੈਸੇ। ਕਿਤਾਬਾਂ ਦਾ ਕੀ ਹੈ, ਜਦੋਂ ਮਰਜ਼ੀ ਲਿਆਵਾਂਗੇ। ਦਾਰੂ ਅੱਜ ਸਸਤੀ ਹੋਈ ਆ, ਕਮਲੀ ਗਈ ਆ।
ਮੰਮੀ, ਰੋ ਨਾ, ਸਾਨੂੰ ਨਹੀਂ ਚਾਹੀਦੀਆਂ ਕਿਤਾਬਾਂ, ਅਸੀਂ ਸਕੂਲ ਹੀ ਨਹੀਂ ਜਾਂਦੇ।
ਨਾ ਪੁੱਤ, ਐਂ ਨਹੀਂ ਕਹੀਦਾ ਹੁੰਦਾ। ਤੁਸੀਂ ਸਕੂਲ ਜਾਓਗੇ, ਪੜ੍ਹੋਗੇ, ਲਿਖੋਗੇ, ਵੱਡੇ ਵੱਡੇ ਅਫਸਰ ਬਣੋਗੇ।
ਮੰਮੀ, ਇੱਕ ਗੱਲ ਆ, 31 ਮਾਰਚ ਨੂੰ ਸਾਡਾ ਰਿਜ਼ਲਟ ਆਉਂਦਾ, ਉਹਦੇ ਕਿਤਾਬਾਂ ਸਸਤੀਆਂ ਹੋਣੀਆਂ ਚਾਹੀਦੀਆਂ, ਅਸੀਂ ਅਗਲੀ ਜਮਾਤ ਜਾਣਾ ਹੁੰਦਾ। ਸ਼ਰਾਬ ਕਾਹਤੋਂ ਸਸਤੀ ਹੁੰਦੀ ਆ?
ਪੁੱਤ, ਸ਼ਰਾਬ ਸਸਤੀ ਹੁੰਦੀ ਆ ਮੇਰੇ ਵਰਗੀਆਂ ਮਾਵਾਂ ਦੇ ਗਲ ਸਿਆਪੇ ਪਾਉਣ ਨੂੰ। ਪਤਾ ਨਹੀਂ ਕਦੇ ਉਹ ਦਿਨ ਆਊਗਾ ਵੀ ਕਿ ਨਹੀਂ, ਜਿੱਦਣ ਕਿਤਾਬਾਂ ਸਸਤੀਆਂ ਹੋਣਗੀਆਂ। ਕੋਈ ਨਾ ਪੁੱਤ, ਤੁਸੀਂ ਫਿਕਰ ਨਾ ਕਰੋ। ਜਿੰਨੀਆਂ ਮਰਜ਼ੀ 31 ਮਾਰਚ ਆ ਜਾਣ, ਜਿੰਨੇ ਮਰਜ਼ੀ ਠੇਕੇ ਟੁੱਟ ਜਾਣ, ਪਰ ਮੈਂ ਤੁਹਾਡੇ ਹੌਸਲੇ ਨਹੀਂ ਟੁੱਟਣ ਦਿੰਦੀ ਪੁੱਤ, ਤੇ ਨਾ ਹੀ ਤੁਹਾਡੇ ਸੁਪਨੇ ਟੁੱਟਣ ਦੇਵਾਂ। ਤੁਹਾਨੂੰ ਤਾਂ ਮੈਂ ਕਿਤਾਬਾਂ ਲੈ ਕੇ ਦਊਂਗੀ।